ਕੀ ਕਹਿਣਾ ਚਾਹੁੰਦੇ ਹੋ ਜੀ?
ਬਸ ਬਸ ਬੀਬੀ।
ਚੰਗਾ ਉਪਰਾਲਾ ਕੀਤਾ ਗਿਆ ਤੇ ਸੜਕ ਕਾਫੀ ਹਾਲਾਤ ਮਾੜੇ।
ਹਾਂਜੀ ਹਾਂ, ਬਹੁਤ ਵਧੀਆ ਉਪਰਾਲਾ ਹੋਇਆ, ਧੰਨਵਾਦ ਆ ਜਿਹੜੇ ਸਾਡਾ ਪਿੰਡ ਦਾ ਵਿਕਾਸ ਹੋਣ ਲੱਗਿਆ, ਸੁਧਾਰ ਹੋਣ ਲੱਗਿਆ। ਬਹੁਤ ਸਾਡੀਆਂ ਸੜਕਾਂ ਟੁੱਟੀਆਂ ਭੱਜੀਆਂ ਪਈਆਂ ਤੇ ਬੱਚਿਆਂ ਨੂੰ ਬਾਹਰ ਜਾਣਾ ਬਹੁਤ ਔਖਾ, ਬਾਹਰ ਨਿਕਲਣਾ ਬਹੁਤ ਔਖਾ। ਥੋੜੀ ਹਾਂਜੀ ਜਾਣਾ, ਹਾਂਜੀ ਬਹੁਤ
ਬੱਚਿਆਂ ਨੂੰ ਬਹੁਤ ਔਖਾ ਹੁੰਦਾ ਸਕੂਲ ਆਉਣਾ ਜਾਣਾ ਜੀ, ਸਾਈਕਲ ਵਾਲਿਆਂ ਨੂੰ ਜੀ ਐਕਸੀਡੈਂਟ ਹੁੰਦੇ ਨੇ ਜੀ ਬਹੁਤ ਬਹੁਤ ਬੁਰਾ
ਕਿੰਨੇ ਕ ਮਾੜੇ ਹਾਲਾਤ ਸੀ ਪਹਿਲਾਂ?
ਬਹੁਤ ਜ਼ਿਆਦਾ ਤਾ ਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਲ
ਸਾਈਕਲ ਉਰੇ ਨੂੰ ਖਾਲੀ ਲਿਜਾਣਾ ਬਹੁਤ ਔਖਾ ਤਾ ਜੀ, ਗੱਡੀ ਮੋਟਰਸਾਈਕਲ ਲੰਘਣਾ ਤਾਂ ਤੁਸੀਂ ਦੇਖ ਲਓ ਵੀ ਕਿਆ ਹਾਲਾਤ ਹੋ ਸਕਦੇ, ਬਹੁਤ ਜ਼ਿਆਦਾ।
ਹੁਣ ਰਾਹਤ ਮਿਲੂਗੀ ਕੁਛ?
ਬਹੁਤ ਵਧੀਆ ਜੀ, ਬਹੁਤ ਰਾਹਤ ਮਿਲੂਗੀ।
ਪਰ ਹਾਲੇ ਤਾਂ ਕੱਚਾ ਹੀ ਕੰਮ ਹੋ ਰਿਹਾ।
ਕੱਚਾ, ਚਲੋ ਕੋਈ ਨਾ ਜੀ, ਕੱਚਾ ਹੋਇਆ ਪੱਕਾ ਵੀ ਹੋਊਗਾ। ਹਾਂਜੀ, ਫਿਰ ਇੰਨਾ ਹੀ।
ਸਰਕਾਰ ਵੀ ਕਹਿੰਦੀ ਹੈ ਹੁਣ ਮੈਂ
ਹਾਂਜੀ,
ਸਾਰਿਆਂ ਦਾ ਧੰਨਵਾਦ ਜੀ।
ਜਲਦੀ 1-2 ਮਹੀਨੇ ਦੇ ਵਿੱਚ ਬਣਾ ਦੇਣਾ।
ਸਰਕਾਰ ਤਾਂ ਆਵੇ ਨਾ ਉਰੇ, ਫਿਰ ਅਸੀਂ ਪੁੱਛੀਏ ਉਹਨਾਂ ਨੂੰ ਜਿਹੜੇ ਆਏ ਤੇ ਪਹਿਲਾਂ ਹੱਥ ਜੋੜ ਜੋੜ ਕੇ ਜੱਫੀਆਂ ਪਾ ਫੋਟੋ ਕਰਾ ਕੇ ਗਏ ਸੀ, ਹੁਣ ਆਵੇ ਨਾ ਫਿਰ ਉਹਨਾਂ ਨੂੰ ਪੁੱਛੀਏ ਅਸੀਂ ਵੀ ਤੁਸੀਂ ਕਿਆ ਕਰਿਆ ਸਾਡੇ ਵਾਸਤੇ।
ਮੈਡਮ ਆਏ ਹੈ ਜੀ ਕਦੇ?
ਮੁੜ ਕੇ ਨਾ ਜੀ, ਸਾਨੂੰ ਤਾਂ ਮੁੜ ਕੇ ਨਾ ਦਰਸ਼ਨ ਜਦ ਤਾਂ ਬਥੇਰੇ ਆ ਕੇ ਆ ਤੁਹਾਡਾ ਆਹ ਵੀ ਕਰ ਦੇਣਾ ਅਸੀਂ, ਆਹ ਵੀ ਕਰ ਦੇਣਾ, ਅਸੀਂ ਇਹਨੂੰ ਕੈਨੇਡਾ ਬਣਾ ਦੂੰਗੇ ਜੀ, ਅਸੀਂ ਆਹ ਬਾਹਰਲਾ ਕੰਟਰੀ ਬਣਾ ਦੇਣੀ ਆ ਉਰੇ। ਆਹ ਦੇਖ ਲਓ ਸੜਕਾਂ ਵਿੱਚ।
ਕਿਹੜਾ ਕਿਹੜਾ ਦੇਸ਼ ਬਣਿਆ ਪਿਆ ਤੁਹਾਡਾ ਪਿੰਡ?
ਸਾਡਾ ਤਾਂ ਜੀ ਮਸਤ, ਤੁਸੀਂ ਹੁਣ ਕਿਆ ਕਹਿ ਦਈਏ, ਜਿਵੇਂ ਪਿਛੜਿਆ ਹੋਇਆ ਹੀ ਬਣਾਤਾ ਜਿਹੜਾ ਮਾੜਾ ਮੋਟਾ ਹੈ ਤਾਂ।
ਤੁਹਾਡਾ ਤਾਂ ਐਨ ਰੋਡ ਤੇ ਪਿੰਡ ਹੈ, ਵਧੀਆ ਪਿੰਡ ਸੀ।
ਮੈਂ ਹਾਂਜੀ, ਉਹੀ ਗੱਲ ਹੈ ਜੀ, ਪਿੰਡ ਆਹ ਦੇਖ ਲਓ ਹੁਣ ਤੁਸੀਂ ਹਾਲਾਤ ਪਿੰਡ ਦੇ ਸਾਡੇ।
ਕਰੋੜਾਂ ਰੁਪਏ ਦੀ ਜ਼ਮੀਨ ਹੋਵੇਗੀ ਤੁਹਾਡੇ ਪਿੰਡ ਦੀ।
ਬਸ ਬਸ ਜੀ, ਹੁਣ ਕਿਆ ਕਹਿ ਦਈਏ, ਹੁਣ ਸਰਕਾਰਾਂ ਨੇ ਤਾਂ ਬਸ ਆਪਣਾ ਉਹ ਕਰਕੇ ਕੁਰਸੀ ਲੈ ਕੇ ਛੂ ਮੰਤਰ ਹੋ ਗਏ। ਹੋਰ ਕਿਆ ਜੀ? ਹੁਣ ਸਾਡੇ ਵਰਗੇ ਕਿੱਥੇ ਜਾਈਏ ਜਿਹੜੇ ਕੋਈ ਵਾਅਦੇ, ਕੋਈ ਕੱਚੇ ਮਕਾਨ ਚੋ ਜੋ ਬੁਰੇ ਹਾਲ ਕਾਗਜ਼ ਬੰਨ ਬੰਨ ਅਗਲਿਆਂ ਨੇ ਆਪਣੇ ਗੁਜ਼ਾਰੇ ਕਰਦੇ, ਕੋਈ ਕਿੱਕਣਾ ਬੈਠਾ ਡੰਗਰ ਬੱਚੇ, ਉਹ ਉਹਨਾਂ ਦਾ ਬੁਰਾ ਹਾਲ ਹੈ। ਹੈਂ, ਹੁਣ ਸਰਕਾਰਾਂ ਕਿੱਥੇ ਗਈਆਂ? ਜਦ ਤਾਂ ਸਰਕਾਰਾਂ ਆ ਕੇ ਬਹੁਤ ਉਹ ਕਰ ਦਿੱਤੀ ਵੀ ਤੁਹਾਡਾ ਆਹ ਵੀ ਕਰੂੰਗੇ।
ਉਹ ਤਾਂ ਕਹਿੰਦੇ ਲੋਕ ਖੁਸ਼ ਆ ਸਾਡੇ।
ਹਾਂਜੀ, ਖੁਸ਼ ਆ, ਆਵੇ ਫਿਰ ਪੁੱਛੀਏ ਨਾ ਅਸੀਂ ਵੀ ਖੁਸ਼ ਆ ਕਿ ਦੁੱਖ ਆ।
ਜੇ ਆ ਗਈ ਜੇ ਪੁੱਛੂਗੇ ਤੁਸੀਂ ਪਿੰਡ?
ਹਾਂਜੀ, ਮੈਂ ਪੁੱਛੂੰਗਾ ਹੀ ਵੀ ਹਾਂਜੀ, ਵੀ ਜਦੋਂ ਤੁਸੀਂ ਆਏ ਤੇ ਜਦੋਂ 5 ਸਾਲ ਹੋ ਗਏ, 4 ਸਾਲ ਹੋ ਗਏ, ਮੁੜ ਕੇ ਤੁਸੀਂ ਦੇਖੇ?
ਬੱਚੇ ਉਹ ਆਏ ਫਿਰਦੇ ਆ। ਸਾਰਿਆਂ ਨੇ ਕਹਿਣਾ ਕਹਿੰਦਾ ਪੁੱਛ ਲਓ ਜੀ ਸਾਰਿਆਂ ਨੂੰ ਗੱਲ
ਹਾਂ,
ਮਾਤਾ
ਕਰ ਸਾਰਿਆਂ ਗੱਲ ਕਰ ਲਓ ਜੀ ਵੀ ਕੀ
ਕੋਈ ਸਾਡੇ ਪਿੰਡ ਵਿੱਚ ਕੋਈ ਸਹੂਲਤ ਨਹੀਂ ਆਈ।
ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਨਰੇਗਾ ਵਾਲੇ ਹੋ?
ਕਹਿੰਦੇ। ਅਸੀਂ ਤਾਂ ਇਹ ਕਹਿੰਦੇ ਬਹੁਤ ਬਹੁਤ ਧੰਨਵਾਦ ਜੀ, ਸੜਕ ਪੱਕੀ ਬਣ ਰਹੀ ਹੈ ਸਾਡੀ ਜੀ, ਬਹੁਤ ਬਹੁਤ ਧੰਨਵਾਦ ਹੈ ਜੀ। ਅਸੀਂ ਨਰਕ ਚੋਂ ਨਿਕਲਣਾ ਜੀ।
ਸਰਕਾਰ ਨੇ ਵੀ ਬਣਾਏ ਦੇਣੀ ਸੀ, ਰੁਕ ਜਾਂਦੇ 2 ਮਹੀਨੇ।
ਹੁਣ ਤਾਂ ਇਹਨੇ ਸਰਕਾਰ ਨੇ ਕੋਈ ਕਦਮ ਨਹੀਂ ਚੱਕਿਆ, ਹੁਣ ਕਿਆ ਕਹਿ ਸਕਦੇ।
ਕਿਆ ਪਤਾ ਜੀ ਹੁਣ ਕਦ ਔਖਾ ਤਾਂ ਜੀ ਹੋਣਾ, ਇੰਨੇ ਦੇ ਬੰਦੇ ਦਾ ਸਾਹ ਪੂਰੇ ਹੋ ਜਾਣਗੇ ਜੀ, ਇੰਨੇ ਦੇ ਬੰਦੇ ਸਾਹ ਪੂਰੇ ਹੋਣਗੇ ਬਾਅਦ ਮਾ ਕਿਆ ਫਾਇਦਾ ਜੀ ਆ ਕੇ।
ਤੇ ਕੱਚੇ ਕੰਮ ਦਾ ਕੀ ਫਾਇਦਾ?
ਕੱਚਾ ਵੀ ਠੀਕ ਹੈ ਜੀ, ਬਹੁਤ ਵਧੀਆ ਜੀ, ਮਾੜਾ ਮੋਟਾ ਦਾ ਗਲੂਕੋਸ ਤਾਂ ਲੱਗਿਆ ਜੀ, ਗਲੂਕੋਸ ਤਾਂ ਲੱਗਿਆ।
ਚਲੋ ਜੀ, ਥੋੜਾ ਬਹੁਤ ਕੱਚਾ ਤਾਂ ਪੱਕਾ ਵੀ ਬਣੂਗਾ, ਉਹੀ ਤਾਂ ਹੋਈ।
ਰਾਹਤ ਮਿਲੂਗੀ ਹੁਣ ਕੁਛ?
ਡੋਜ਼ ਮਿਲੂਗੀ।
ਕੁਛ ਤਾਂ ਮਿਲੂਗੀ ਜੀ, ਮਿਲਦੀ ਹੋ ਜੀ।
ਲੱਗਦਾ ਸਰਕਾਰ ਬਣਾਊਗੀ ਜੀ? ਲੱਗਦਾ ਸਰਕਾਰ
ਆਕਸੀਜਨ
ਸਰਕਾਰ ਕਹਿੰਦੀ ਰੁਕ ਜਾ 2 ਮਹੀਨੇ, ਅਸੀਂ ਪੱਕੀ ਬਣਾ ਦੇਣੀ।
ਚਲੋ ਕੋਈ ਨਾ, ਦੇਖ ਲੈਂਦੇ ਹਾਂ 2 ਮਹੀਨੇ ਦਾ ਵੇਟ ਕਰਕੇ, ਜਿੱਥੇ 4 ਸਾਲ ਕਰ ਲਿਆ, 2 ਮਹੀਨੇ ਵੀ ਦੇਖ ਲੈਂਦੇ।
ਦੇਖਦੇ ਹਾਂ ਹੁਣ ਤਾਂ ਬਣਦੀ ਹੈ ਜੀ। ਇਹਨਾਂ ਨੂੰ ਕੋਈ ਹੋਰ ਉੱਠ ਖੜੂਗਾ, ਕੁਛ ਤਾਂ ਕਰੂਗਾ, ਇਹ ਕੱਚਾ ਕਰੂਗਾ, ਪੱਕਾ ਕਰੂਗਾ, ਕਰੂਗਾ ਤਾਂ ਸਹੀ ਹੈ ਕੋਈ ਕੁਛ।
ਸਰਕਾਰ ਦੇ ਕੰਮ ਤੋਂ ਖੁਸ਼ ਹੋ?
ਸਾਹ ਤਾਂ ਆਣ ਲੱਗਿਆ ਜੀ।
ਸਰਕਾਰ ਦੇ ਕੰਮ ਤੋਂ ਖੁਸ਼ ਹੋ? ਕਹਿੰਦੇ ਵੀ ਮੈਡਮ ਕਹਿੰਦੇ ਵੀ ਬੀਬੀਆਂ ਤਾਂ ਬਹੁਤ ਜੱਫੀਆਂ ਪਾ ਪਾ ਕੇ ਮਿਲਦੀਆਂ ਜੇ ਆਪਾਂ ਪਿੰਡਾਂ ਦੀ।
ਹਾਂਜੀ ਹਾਂ।
ਜਾਂ ਮਿਲਦੇ ਤੇ ਆਏ ਕਰ ਲਓ ਜੀ
ਨਹੀਂ ਹੁਣ।
ਹਾਂਜੀ,
ਗੱਲ, ਅੱਗੇ ਕਰ ਲਓ।
ਇੱਧਰ ਅੱਜ
ਹਾਂਜੀ ਬੀਬੀ, ਕੀ ਕਹਿੰਦੇ?
ਜਦ ਉਹਨਾਂ ਨੂੰ ਮੱਤ ਬਲਤਾ ਜੀ ਜਾਂ ਮਿਲਦੇ ਤੇ ਜੱਫੀਆਂ ਪਾ ਕੇ ਜ਼ਰੂਰ।
ਮੈਡਮ ਕਹਿੰਦੇ ਆ ਵੀ ਜਦ ਮੈਡਮ ਕਹਿੰਦੇ ਆ ਜਦ ਅਸੀਂ ਪਿੰਡਾਂ ਜਾਂਦੇ ਬੀਬੀਆਂ ਜੱਫੀਆਂ ਪਾ ਪਾ ਮਿਲਦੀਆਂ।
ਹਾਂਜੀ, ਜਦੋਂ ਇਲੈਕਸ਼ਨ ਲੜੇ ਨਹੀਂ ਤੇ ਜਦ ਮਿਲਦੇ ਤੇ ਜੀ, ਹੁਣ ਤਾਂ ਕੋਈ ਨਹੀਂ ਮਿਲਦੇ, ਦਰਸ਼ਨ ਹੀ ਨਹੀਂ ਦਿੱਤੇ ਉਹਨਾਂ ਨੇ ਆਪਣੇ। ਹਾਂਜੀ
ਹੁਣ ਉਹ ਆਉਣਗੇ ਤਾਂ ਬਲਾਕ ਸੰਮਤੀ ਦੀਆਂ ਚੋਣਾਂ ਆਉਣੀਆਂ, ਹੋਰ ਚੋਣਾਂ ਆਉਣੀਆਂ, ਉਹਨਾਂ ਤੁਹਾਡੇ ਕੋਲ ਆਉਣਾ ਹੈ।
ਜੀ, ਹਾਂਜੀ,
ਫਿਰ ਤੁਸੀਂ ਦੱਸਿਓ ਆਪਣੀਆਂ ਮੰਗਾਂ ਵੀ ਸਾਨੂੰ ਆਹ ਪ੍ਰੋਬਲਮ।
ਦੱਸੂਗਾ ਜੀ। ਨਿਆਣਿਆਂ ਨੂੰ ਹੋਰ ਰੁਜ਼ਗਾਰ ਨਹੀਂ ਮਿਲਿਆ, ਸਭ ਬੱਚੇ ਸਾਡੇ ਵਿਹਲੇ ਫਿਰਦੇ ਆ ਜੀ। ਜਿਹੜੇ
ਵੋਟਾਂ ਪਾਉਂਗੇ ਝਾੜੂ
ਦੇਖੋ ਬਈ, ਹੁਣ ਸੋਚੋ ਵੀ ਝਾੜੂ ਜੇ ਸਾਡਾ ਉਹ ਮਦਦ ਕਰੂਗੇ ਜੀ।
ਨਹੀਂ, ਇੰਨੀਆਂ ਤਾਂ ਨੌਕਰੀਆਂ ਦੇ ਦਿੱਤੀਆਂ ਸਰਕਾਰ ਨੇ।
ਦਿੱਤੀਆਂ ਉਹਨਾਂ ਨੇ ਆਪਣੇ ਉਹਨਾਂ ਨੂੰ ਦੇਤੇ ਜਿਹੜੇ ਪਹਿਲਾਂ ਇਕੱਠੇ ਵੇ ਜੀ, ਸਾਡੇ ਗਰੀਬ ਗੁਰਬੇ ਦੇ ਤਾਂ ਵਿਹਲੇ ਫਿਰਦੇ ਜੀ।
ਹਾਂਜੀ।
ਪੜ੍ਹੇ ਲਿਖੇ।
ਪੜ੍ਹੇ ਲਿਖੇ ਬੀਏ ਗ੍ਰੈਜੂਏਸ਼ਨ ਪੜ੍ਹੇ।
ਬੱਚੇ ਸਾਡੇ ਧੁੱਪੇ ਦਿਹਾੜੀਆਂ ਕਰਦੇ ਫਿਰਦੇ, ਲੇਬਰ ਮਿਸਤਰੀਆਂ ਗੱਲ।
ਇਹਦਾ ਬੇਟਾ ਜੀ
ਬੇਟੀ ਐਮਏ ਬੀਐਡ ਕਰੀ ਫਿਰਦੀ, ਦਿਹਾੜੀ ਕਰਨ ਜਾਂਦੇ ਆ। ਕਾਹਦੀ ਸਰਕਾਰ ਆ ਸਾਡੇ ਬਹੁਤ ਔਖੇ ਜੀ, ਸਾਨੂੰ ਪਤਾ ਵੀ ਕਿੱਕਣਾ ਤੇ ਪਿੰਡ ਥਾਈਂ ਅਸੀਂ ਵਾਢੀਆਂ ਕਰਕੇ, ਬੱਲਾਂ ਚੁਗੀਆਂ, ਕਣਕਾਂ ਛਿੱਟੇ ਛਿੱਟੇ ਚੁਗੇ, ਆਪਣੇ ਬੱਚੇ ਪਾਲੇ ਪੜ੍ਹਾਏ।
ਬੜੇ ਔਖੇ ਪੜ੍ਹਾਏ ਹੋਣੇ ਬੱਚੇ।
ਆਪਣੇ ਕਦੇ ਚੰਗਾ ਕੱਪੜਾ ਨਹੀਂ ਪਾਇਆ, ਕੰਘਾ ਨਹੀਂ ਵੀ ਆਪਣੇ ਬੱਚਿਆਂ ਦੀ ਸਾਡੀ ਜ਼ਿੰਦਗੀ ਕਾਹਦੀ ਬੱਚਿਆਂ ਦੀ ਸਾਡੀ, ਜਦੋਂ ਸਾਡੇ ਨਾਲ ਵੀ ਨਰਕ ਬੱਚਿਆਂ ਦੀ ਸਾਡੇ ਦੀ ਜ਼ਿੰਦਗੀ।
ਘੱਟੋ ਘੱਟ ਤੁਹਾਨੂੰ ਇਹ ਤਾਂ ਹੈ ਤਾਂ ਵੀ ਯਾਰ
ਇੱਕ ਬੱਚਾ ਹੀ ਸਾਡਾ ਪੜ੍ਹੇ ਨਹੀਂ ਹੈਗੇ, ਸਾਨੂੰ ਤਾਂ ਨੌਕਰੀਆਂ ਨਹੀਂ।
ਹਾਂ, ਜੇ ਪੜ੍ਹਦੇ ਅਸੀਂ ਨੌਕਰੀ ਪੜ੍ਹ ਲਿਖ ਕੇ।
ਸਾਨੂੰ ਵੀ ਕੁਛ ਮਿਲ ਜਾਂਦਾ। ਸਾਡੇ ਬੱਚੇ ਦਾ ਸਾਡੇ ਨਾਲ ਵੀ ਜ਼ਿਆਦਾ ਜ਼ਿੰਦਗੀ ਉਹਨਾਂ ਦੀ ਉਹ ਨਰਕ ਬਣੀ ਪਈ ਹੈ। ਸਾਡੇ ਦੋ ਬੇਟੇ ਮੇਰੇ ਦੋ ਵਿਹਲੇ ਆ। ਦੱਸੋ ਅਸੀਂ ਕਿ ਇੱਕ ਵੀ ਬੱਚੇ ਨੂੰ ਰੁਜ਼ਗਾਰ ਮਿਲ ਜਾਂਦੇ, ਥੋੜ੍ਹਾ ਬਹੁਤ ਘਰ ਦਾ ਸੁਧਾਰ ਹੋ ਜਾਂਦਾ। ਫਿਰ ਬਾਪ ਵੀ ਲੇਬਰ ਦਿਹਾੜੀ, ਬੱਚੇ ਵੀ ਉਹੀ ਆ। ਇੱਕ ਤਾਂ ਹੁੰਦਾ ਵੀ ਪੜ੍ਹੇ ਨਹੀਂ ਬੱਚੇ ਸਾਡੇ, ਅਨਪੜ੍ਹ ਆ, ਪੜ੍ਹਾਏ ਨਹੀਂ, ਫਿਰ ਹੀ ਸਰਕਾਰ ਸਾਨੂੰ ਕਹਿ ਸਕਦੀ ਵੀ ਭਾਈ ਪੜ੍ਹਾਏ ਨਹੀਂ, ਅਸੀਂ ਕਿਆ ਕਰ ਸਕਦੇ।
ਮਜ਼ਦੂਰੀ ਕਰ ਕਰਕੇ ਮਾਂਜ ਕੇ ਬੱਚੇ ਪੜ੍ਹਾਏ।
ਆਪਣੇ ਬੱਚੇ ਪੜ੍ਹਾਏ ਫਿਰ ਆਪਣੇ ਉਹਨਾਂ ਦੇ ਕਿਤੇ ਤੇ ਕਿਤੇ ਬੈਠੇ, ਸਾਡੇ ਅਸੀਂ ਉੱਥੇ ਦੇ ਉੱਥੇ ਕੂੜੇ ਦੇ ਢੇਰ ਆ, ਕਹਿੰਦੇ ਹੁੰਦੇ ਢੇਰ ਦਾ ਕੂੜਾ ਢੇਰ ਪਰੇ ਬੈਠਾ। ਸਾਡੇ ਵਾਸਤੇ ਕੋਈ ਸਹੂਲਤ ਨਹੀਂ, ਕੋਈ ਉਹ ਨਹੀਂ ਹੈਗਾ।
ਉਹ ਤਾਂ ਕਹਿੰਦੇ ਅੰਗਰੇਜ਼ ਬਾਹਰੋਂ ਨੌਕਰੀ ਕਰਨ ਆਉਣ।
ਹਾਂ ਜੀ, ਆਉਂਗੇ, ਆਵੇ ਆਵੇ, ਅਸੀਂ ਦੇਖੀਏ ਵੀ ਕਿਹੜੇ ਅੰਗਰੇਜ਼ ਸਾਡੇ ਪਿੰਡ ਦੀਆਂ ਸੜਕਾਂ ਸਾਫ਼ ਕਰਦੇ ਆ, ਕਿਆ ਕਰਨ ਆਉਂਦੇ ਅੰਗਰੇਜ਼, ਆਵੇ ਤਾਂ ਸਹੀ, ਸਾਨੂੰ ਵੀ ਪਤਾ ਲੱਗ ਜਵੇ।